ਬਾਬਾ ਸੁਖਦੇਵ ਸਿੰਘ ਜੀ ਦੇ ਨਾਲ ਹੋਣੀ ਤੁਸੀਂ ਆਦਿ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਰਾਬਰ ਕੁਰਸੀ ਲਾ ਕੇ ਬਿਠੇ ਹੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਨਮੁਖ ਬਰਾਬਰ ਕੁਰਸੀ ਸੋਫਾ ੜਾ ਕੇ ਬਿਠਣਾ ਬਹੁਤ ਮੰਗ ਭਾਗੀ ਹੈ ਘੋੜੇ ਉੱਤੇ ਬਹਿ ਕੇ ਤੁਸੀਂ ਆਪਣੇ ਆਪ ਨੂੰ ਲੰਮੇ ਪਾ ਕੇ ਤੇ ਆਪਣੇ ਸੇਵਾਦਾਰਾਂ ਨੂੰ ਕਹਿੰਦੇ ਹੋ ਵੀ ਝੂਟਾ ਦਿਓ ਮੈਨੂੰ ਅਜੇ ਤੱਕ ਸ੍ਰੀ ਅਕਾਲ ਤਖਤ ਸਾਹਿਬ ਪਹੁੰਚ ਕੇ ਤੁਸੀਂ ਮਾਫੀ ਨਹੀਂ ਮੰਗੀ ਇਹਦਾ ਮਤਲਬ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਉੱਪਰ ਹੋ ਗਏ ਮਾਫੀ ਮੰਗਣੀ ਕੋਈ ਗੁਨਾਹ ਨਹੀਂ ਤੁਸੀਂ ਜੁਰਮ ਕੀਤਾ ਸੋ ਬਾਅਦ ਵਿੱਚ ਸੜਕਾਂ ਤੇ ਆਈਏ ਪ੍ਰਦਰਸ਼ਨ ਹੋਵੇ ਫਿਰ ਕਹਿੰਦੇ ਨੇ ਸਿੱਖ ਨੂੰ ਸਿੱਖਣਾ ਮਾਰੇ ਕੌਮ ਕਦੇ ਨਾ ਹਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਸੁਖਦੇਵ ਸਿੰਘ ਜੀ ਡੇਰਾ ਰومی ਪੁੱਤਵਾਲੇ ਮਹਾਂਪੁਰਖਾਂ ਨੂੰ ਬੇਨਤੀ ਹੈ ਬੜੇ ਆਤਮ ਸਤਕਾਰ ਨਾਲ ਜੋ ਕਿ ਪਿਛਲੇ ਦਿਨੀ ਬਾਦ ਵਿਵਾਦ ਇੱਕ ਖੜਾ ਹੋਇਆ ਸੀ ਤੁਸੀਂ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਰਾਬਰ ਇੱਕ ਸੂਫਾ ਇੱਕ ਕੁਰਸੀ ਲਾ ਕੇ ਬੈਠੇ ਹੋ ਉਹਦੇ ਵਿੱਚ ਬੜੀ ਕਿੰਤੂ ਪ੍ਰੰਤੂ ਹੋਈ ਸੀ ਵੀ ਤੁਸੀਂ ਮੱਥਾ ਟਿਕਾ ਰਹੇ ਹੋ ਜਾਂ ਪ੍ਰਚਾਰਕ ਬਣ ਕੇ ਪ੍ਰਚਾਰ ਕਰ ਰਹੇ ਹੋ ਉਸ ਗੱਲ ਵੱਲ ਨਹੀਂ ਮੈਂ ਜਾਂਦਾ ਤੁਸੀਂ ਪ੍ਰਚਾਰ ਕਰ ਰਹੇ ਹੋ ਜਾਂ ਮੱਥਾ ਟਿਕਾ ਰਹੇ ਹੋ ਜਾਂ ਨਹੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਨਮੁਖ ਬਰਾਬਰ ਕੁਰਸੀ ਸੋਫਾ ਢਾ ਕੇ ਬਹਿਣਾ ਬਹੁਤ ਮੰਦ ਭਾਗੀ ਹੈ ਪਿਛਲੇ ਦਿਨੀ ਵੀ ਮੈਂ ਮਹਾਂਪੁਰਖ ਆਪ ਜੀ ਨੂੰ ਬੇਨਤੀ ਕੀਤੀ ਸੀ ਜੋ ਪਿਛਲੇ ਸਮੇਂ ਦੇ ਵਿੱਚ ਤੁਹਾਡੀਆਂ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਪ੍ਰਚਲਿਤ ਹੋਈਆਂ ਜਿਵੇਂ ਪੰਘੂੜੇ ਉੱਤੇ ਬਹਿ ਕੇ ਤੁਸੀਂ ਆਪਣੇ ਆਪ ਨੂੰ ਲੰਮੇ પાਕੇ ਤੇ ਆਪਣੇ ਸੇਵਾਦਾਰਾਂ ਨੂੰ ਕਹਿੰਨੇ ਹੋ ਵੀ ਝੂਟਾ ਦਿਓ ਮੈਨੂੰ ਫਿਰ ਉਹਦੇ ਉੱਤੇ ਗੀਤ ਲਾਉਣੇ ਹੋ ਜੇ ਇੱਕ ਮੱਕੜ ਵੀਰ ਮੱਕੜ ਆ ਜਿਹੜਾ ਔਰਕੋਸ਼ਤ ਕਰਨ ਵਾਲਾ ਉਹ ਉਹ ਤੁਹਾਨੂੰ ਕੁੱਛਦਾ ਤੁਸੀਂ ਕਹਿੰਦੇ ਹੋ ਉਹ ਗੀਤ ਮੇਰਾ ਬੜਾ ਪਸੰਦੀਦੀ ਗੀਤ ਸੀ ਸੋ ਉਸ ਤੋਂ ਬਾਅਦ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਹਦੇ ਵਿੱਚ ਤੁਹਾਨੂੰ ਸੁਪਨਾ ਆਉਂਦਾ ਸੁਪਨੇ ਦੇ ਵਿੱਚ ਤੁਸੀਂ ਵਿਆਹ ਕਰਾਉਣੇ ਉਹ ਵਿਆਹ ਹੁੰਦਾ ਇਦਾਂ ਦੇ ਕੁੱਝ ਲਫ਼ਜ਼ ਬੋਲਦੇ ਹੋ ਜਿਹੜੇ ਮੈਂ ਦੱਸ ਨਹੀਂ ਸਕਦਾ ਠੀਕ ਹੈ ਮਹਾਰਾਜ ਤੁਹਾਡੀ ਬਹੁਤ ਕਮਾਈ ਹੋ ਸਕਦੀ ਹੈ ਤੁਸੀਂ ਨਾਮ ਸਿਮਰਨ ਕਰਦੇ ਹੋਵੋਗੇ ਪਾਠ ਪੂਜਾ ਕਰਦੇ ਹੋਵੋਗੇ ਔਰ ਹੜ ਆਏ ਤੁਸੀਂ ਬਹੁਤ ਲੋਕਾਂ ਦੀ ਮਦਦ ਕੀਤੀ ਹੋਣੀ ਹੈ ਪਰ ਇਹ ਵੀ ਤੁਸੀਂ ਪਾਠ ਪੂਜਾ ਕਰਦੇ ਹੋ ਹੜ ਆਏ ਹੜ ਪੀੜਤ ਲੋਕਾਂ ਦੀ ਮਦਦ ਕੀਤੀ ਲੋੜਵੰਦਾਂ ਦੇ ਨਾਲ ਖੜੇ ਹੋ ਸੰਪਰਦਾਇਆਂ ਦੇ ਨਾਲ ਖੜੇ ਹੋ ਤੇ ਫਿਰ ਤੁਸੀਂ ਆਪਣੀ ਮਨ ਦੀ ਮਰਜ਼ੀ ਕਰੋ ਜੋ ਬਹੁਤ ਮੰਦਭਾਗੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਰਾਬਰ ਬੈਠਣਾ ਜਿੰਦੇ ਵਿੱਚ ਸਿੰਦ ਸਹ ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਬੁੱਢਾ ਦਾ ਮਹਾਂਪੁਰਖ ਔਰ ਬਾਬਾ ਰਾਜਾ ਰਾਜ ਸਿੰਘ ਜੀ ਅਰਬਾਂ ਖਰਬਾਂ ਦਾ ਔਰ ਹੋਰ ਵੀ ਜਿਹੜੇ ਸਿੱਖ ਆਗੂ ਨੇ ਅੰਤਕ ਜਥੇਬੰਦੀਆਂ ਜਿਨ੍ਹਾਂ ਦੇ ਅੰਦਰ ਭਾਰੀ ਰੋਸ ਸੀ ਔਰ ਮੇਰੀ ਆਪਣੀ ਮਹਿਮਦੀ ਟੀਮ ਵਿੱਚ ਬਹੁਤ ਭਾਰੀ ਰੋਸ ਸੀ ਸਾਡੇ ਬਾਬਾ ਲਖਵੀਰ ਸਿੰਘ ਜੀ ਕੋਟਕਪੂਰਾ ਸਾਰਿਆਂ ਦੇ ਅੰਦਰ ਬਹੁਤ ਰੋਸ ਸੀ ਤੁਹਾਨੂੰ ਬੇਨਤੀ ਕੀਤੀ ਗਈ ਸੀ ਸ੍ਰੀ ਅਕਾਲ ਤਖਤ ਸਾਹਿਬ ਪਹੁੰਚ ਕੇ ਬਾਬਾ ਜੀ ਮਾਫੀ ਨਾਮਾ ਲਓ ਮਾਫੀ ਮੰਗੋ ਔਰ ਅੱਗੇ ਤੋਂ ਪ੍ਰਣ ਕਰੋ ਇਹੋ ਜੀ ਗਲਤੀ ਨਹੀਂ ਕਰਾਂਗੇ ਸੋ ਤੁਸੀਂ ਇਹ ਗੱਲਾਂ ਅਣ ਸੁਣੀਆਂ ਕਰ ਦਿੱਤੀਆਂ ਅਜੇ ਤੱਕ ਸ੍ਰੀ ਅਕਾਲ ਤਖਤ ਸਾਹਿਬ ਪਹੁੰਚ ਕੇ ਤੁਸੀਂ ਮਾਫੀ ਨਹੀਂ ਮੰਗੀ ਇਹਦਾ ਮਤਲਬ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਉੱਪਰ ਹੋ ਗਏ ਤੁਸੀਂ ਮਰਜ਼ਾਦਾ ਦਾ ਘਾਣ ਕੀਤਾ ਹੈ ਮਰਜ਼ਾਦਾ ਤੋਂ ਵੀ ਉੱਪਰ ਹੋ ਗਏ ਜਥੇਦਾਰਾਂ ਤੋਂ ਵੀ ਉੱਪਰ ਹੋ ਗਏ ਮੁੰਡਾ ਦਲ ਤੋਂ ਵੀ ਉੱਪਰ ਹੋ ਗਏ ਸੋ ਤੁਹਾਨੂੰ ਬੇਨਤੀ ਹੈ ਅਖੰਡ ਭਜਾਓ ਜਿਹੜਾ ਮਹਿਮੈ ਸਾਡੇ ਵੱਲੋਂ ਵੀ ਬੇਨਤੀ ਹੱਥ ਜੋੜ ਕੇ ਆਪ ਮਹਾਰਾਜ ਜਾਓ ਸ਼੍ਰੀ ਕਾਕਰ ਸਰ ਜਾ ਕੇ ਮਾਫੀ ਨਾਮਾ ਲਓ ਮਾਫੀ ਮੰਗਣੀ ਕੋਈ ਗੁਨਾਹ ਨਹੀਂ ਤੁਸੀਂ ਜੁਰਮ ਕੀਤਾ ਸੋ ਬਾਅਦ ਵਿੱਚ ਸੜਕਾਂ ਤੇ ਆਈਏ ਪ੍ਰਦਰਸ਼ਨ ਹੋਵੇ ਫਿਰ ਕਹਿੰਦੇ ਨੇ ਸਿੱਖ ਨੂੰ ਸਿੱਖਣਾ ਮਾਰੇ ਕੌਮ ਕਦੇ ਨਾ ਹਾਰੇ ਇਹੋ ਜੀਆਂ ਗਲਤੀਆਂ ਨਾ ਕਰਿਆ ਕਰੋ ਬਾਕੀ ਹੋਰ ਵੀ ਸਾਧੂਆਂ ਸੰਤਾਂ ਨੂੰ ਰੱਖੀਆਂ ਟਾੜੀਆਂ ਪਾਠੀਆਂ ਨੂੰ ਬੇਨਤੀ ਹੈ ਇਹੋ ਜੀ ਕੋਈ ਵੀ ਗਲਤੀ ਨਾ ਕਰੋ ਜਿਹਦਾ ਬਾਅਦ ਵਿੱਚ ਸਾਨੂੰ ਲੈਣੀਆਂ ਦੀਆਂ ਦੇਣੀਆਂ ਪੈਣ ਸਵਾਹਿਗੁਰੂ ਧਿਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ